ਗਾਲ ਬਾਤ ਪਤਾ ਨਹੀਂ ਭਾਜੀ ਕੁਝ ਨਹੀਂ ਸੰਦ ਤੂੰ ਨਹੀਂ ਆਇਆ ਕਿ ਇਹ ਝਗੜਾ ਹੋਵੇ ਬਾਈਪਾਸ ਤੇ ਤਰਲ ਨਿਸ਼ਾਰਾ ਬਣਵਾ ਦੇ ਅਸੀਂ ਜਾ ਕੇ ਵੇਖਿਆ ਤੇ ਕੋਈ ਆਂਦੇ ਗੋਲੀਆਂ ਮਾਰ ਕੇ ਚਲੇ ਗਏ ਕੋਈ ਹੋਰੀ ਚੱਲੀ ਆ ਤੇ ਇੱਕ ਸਖਸ਼ ਦੇ ਗੋਲੀ ਬੱਤੀ ਹੈ ਹੋਰੀ ਇਨਵੈਸਟੀਗੇਟ ਕਰਦੇ ਆ ਜੋ ਵੀ ਕਾਨੂੰਨ ਮੁਤਾਬਿਕ ਜਿਹੜਾ ਵੀ ਤੱਤ ਸਾਹਮਣੇ ਆਊਗਾ ਕਾਨੂੰਨ ਮੁਤਾਬਿਕ ਕਾਰਵਾਈ ਕਰਦੇ ਆ ਸਾਨੂੰ ਤੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਇਹਦੇ ਕਬੱਡੀ ਖਿਡਾਰੀ ਇੱਕ ਮਹੀਨਾ ਪਹਿਲੇ ਦਾ ਵਿਆਹ ਕੀਤਾ ਸੀਗਾ ਇਕੱਲਾ-ਕੱਲਾ ਹੋਤੀਗਾ ਸਾਡਾ ਤੇ ਤੋਂ ਤੇ ਬਾਕੀ ਇਨਵੈਸਟੀਗੇਟ ਕਰ ਰਹੇ ਹਾਂ ਇਨਵੈਸਟੀਗੇਟ ਤੋਂ ਬਾਅਦ ਸਾਡਾ ਜੋ ਵੀ ਸਾਹਮਣੇ ਆਊਗਾ ਉਹ ਤੰਦਰ ਸਰ ਬਾਅਦ ਚ ਪਹੁੰਚੀ ਬਲਸਰ ਦੀ ਜਿਹੜੀ ਬਾਡੀ ਆ ਗਈ ਉਹ ਖੇਤਾਂ 'ਚ ਪਈ ਜਾਂਦੇ ਬਾਈਪਾਸ ਤੇ ਗੋਲੀ ਚੱਲੀ ਹੈ ਪਰ ਇਹ ਖੇਤਾਂ ਦੇ ਵਿੱਚ ਪਿੱਲਾ ਡੇੜਾ ਕਿਲਾ ਕਿਉਂ ਚਲੇ ਗਿਆ ਜੇ ਬਾਈਪਾਸ ਤੇ ਗੋਲੀ ਚੱਲੀ ਹੋਵੇ ਪੋਚੇ ਦੀ ਡੱਡ ਬੋਡੀ ਚਾਹੀਦੀ ਉੱਥੇ ਨੂੰ ਕੋਈ ਖੂਨ ਡੰਮਣਾ ਚਾਹੀਦਾ ਹੈਗਾ ਇਹ ਰੋਡ ਤੇ ਕਿੱਲਾ ਹਰਵਾں ਖੇਤਾਂ ਦੇ ਵਿੱਚ ਪਈ ਹੈ ਦੀ ਬੋਡੀ ਜਾ ਕੇ ਦੋਸੀਂ ਆਇਡੈਂਟੀਫਾਈ ਕੀਤੀ ਸਰ ਜੀ ਨਾਲ ਮੈਂ ਰਾਜੀ ਕਟਨ ਮੀਤ ਸਿੰਘ ਆ ਜਿਹੜੇ ਬੱਚਾ ਵਾਂ ਦੀ ਨੂੰ ਲਈ ਲਿਖੀ ਮੈਂ ਇਹ ਨਾਮ ਇਹ ਨਾਮ ਗੁਰਪ੍ਰੀਤ ਸਿੰਘ ਐਸ਼ੋਕ ਲੰਦਰ ਸਿੰਘ ਸੁਵਿੰਦਰ ਸਿੰਘ ਹਾਂ ਜੀ ਤੇ ਕੀ ਕਰਵਾ ਤੋਈ ਹੈ ਗੱਲ ਬਾਤ ਪਤਾ ਨਹੀਂ ਭਾਈ ਕੋਈ ਨਹੀਂ ਸੰਦ ਫੋਨ ਨਹੀਂ ਆਇਆ ਕਿ ਝਗੜਾ ਹੋ ਗਿਆ ਬਾਈ ਪਾਸ ਤੇ ਤਾਂ ਇਸ਼ਾਰਾ ਬੰਨਵਾ ਲੇ ਅਸੀਂ ਜਾ ਕੇ ਵੇਖਿਆ ਤੇ ਅੰਦਰ ਗੋਲ ਮਾਰ ਕੇ ਚਲੇ ਜਾਂਦੇ ਇਹਨੂੰ ਗੋਲੀ ਮਾਰੀ? ਹਾਂਜੀ ਜੀ। ਕਿੱਥੇ ਲੱਗੀ ਬਈ ਪਤਾ ਵੀ ਨਹੀਂ। ਗੋਲੀਆਂ ਦੇਖਣ ਲੱਗਿਆਂਗੇ ਪਤਾ ਨਹੀਂ ਲੱਗਦਾ ਕਿੱਥੇ ਲੱਗੀ ਹੈਗੀ। ਇਹ ਕਿ ਦਾ ਵੀ ਛੋਟਾ ਜਾਂ ਪਿੱਛੇ ਕੋਈ ਜ਼ਿਆਦਾ ਜਾਂ ਤਾਂ ਪਤਾ ਨਹੀਂ ਲੱਗਦਾ ਜੀ ਕਿੱਥੇ ਲੱਗੀ ਹੋਣੀ। ਅੰਮ੍ਰਿਤਸਰ ਦੇ ਮੌਕੇ ਤੇ ਮੌਕੇ ਦੇ ਬਾਅਦ ਪਹੁੰਚੀ ਪੁਲਿਸ ਦੀ ਇਹ ਜਿਹੜੀ ਬੋਡੀ ਆ ਗਈ ਉਹ ਖੇਤਾਂ 'ਚ ਪਈ ਜਾਂਦੇ ਬਾਈਪਾਸ ਤੋਂ ਗੋਲੀ ਚੱਲੀ ਆ ਪਰ ਖੇਤਾਂ ਦੇ ਵਿੱਚ ਕਿੱਲਾ ਦੇਰ ਕਿੱਲਾ ਕਿਉਂ ਚਲੇ ਗਿਆ? ਜੇ ਬਾਈਪਾਸ ਤੋਂ ਗੋਲੀ ਚੱਲੀ ਹੋਏ ਉੱਥੇ ਹੀ ਡੈੱਡ ਬੋਡੀ ਚਾਹੀਦੀ ਉੱਥੇ ਨੂੰ ਕੋਈ ਖੂਨ ਡੁੱਲਣਾ ਚਾਹੀਦਾ ਹੈਗਾ। ਇਹ ਰੋਡ ਤੋਂ ਇਕੱਲਾ ਹਰਾਂ ਖੇਤਾਂ ਦੇ ਵਿੱਚ ਪਈ ਹੈ ਸੰਦੇ ਦੇ ਬਾਰੇ ਕੋਈ ਗਵਾਹੀ ਹੈ ਕਿ ਉਹ ਕਬੱਡੀ ਖਿਡਾਰੀ ਇੱਕ ਮਹੀਨਾ ਪਹਿਲੇ ਵਿਆਹ ਕੀਤਾ ਸੀਗਾ ਇਕੱਲਾ ਜਲਾਤ ਹੋתי ਗਿਆ ਦਾ ਬੋਲ ਮਾਰਾ ਹੈ ਕਬੱਡੀ ਦਾ ਖਿਡਾਰੀ ਹੈ ਹਾਂਜੀ ਕਬੱਡੀ ਖੇਡਦਾ ਹੈ ਜੀ ਵਿਆਹ ਹੋਇਆ ਇੰਗਰੇਜੂ ਦਾ ਵਿਆਹ 1.5 ਮਹੀਨਾ ਆਇਆ ਜੀ ਕੀ ਮੰਗ ਕਰਦੇ ਮੰਗਦੇ ਉਹ ਕਰਦੇ ਆ ਕਿ ਜੋ ਵੀ ਦੋਸ਼ੀ ਆ ਉਹਨਾਂ ਦੇ ਸਜ਼ਾ ਕਰ ਉਹ ਨਹੀਂ ਜਾਈਦੀ ਹੈ ਆਇਆ ਤੇ ਪੁਲਿਸ ਕਾਵੇ ਦੇ ਲਾਗੇ ਤੇ ਇਨਫੋਰਮੇਸ਼ਨ ਮਿਲੀ ਸੀ ਕੀ ਇਹਦੇ ਲਾਗੇ ਕੋਈ ਗੋਲੀ ਚੱਲੀ ਆ ਤੇ ਇੱਕ ਸ਼ਖਸ ਦੇ ਗੋਲੀ ਬੱਤੀ ਹੈ ਉਹਦੀ ਇਨਵੈਸਟੀਗੇਟ ਕਰ ਰਹੇ ਆ ਜੋ ਵੀ ਕਾਨੂੰਨ ਮਤਾਬਿਕ ਜਿਹੜਾ ਵੀ ਤੱਤ ਸਾਹਮਣੇ ਆਊਗਾ ਕਾਨੂੰਨ ਮਤਾਬਿਕ ਕਾਰਵਾਈ ਕਰ ਰਹੇ ਆ ਜਿਸ ਨੂੰ ਗੋਲੀ ਲੱਗੀ ਉਹਦਾ ਕੀ ਹਾਲ ਹੋਣਾ ਹਜੇ ਫਿਲਹਾਲ ਉਹ ਉਹ ਉਹਦਾ ਇਹੀ ਆ ਕਿ ਉਹਦੀ ਸ਼ਾਇਦ ਡੈਥ ਹੋ ਗਈ ਤੇ ਬਾਕੀ ਇਨਵੈਸਟੀਗੇਟ ਕਰ ਰਹੇ ਆ ਇਨਵੈਸਟੀਗੇਟ ਤੋਂ ਬਾਅਦ ਸਾਡਾ ਜੋ ਵੀ ਸਾਹਮਣੇ ਆਊਗਾ ਤੰਦਰ ਸਰ ਕੌਣ ਹੈ ਗੇਹੀ ਗੋਲੀ ਮਾਰਨ ਵਾਲੇ ਤੇ ਕਿੰਨੇ ਗੋਲੀ ਮਾਰੀ ਇਹ ਇਸ ਦੇ ਬਾਰੇ ਅੰਡਰਵਰਸਟੀ ਜੇਟ ਹੈ ਸਾਰਾ ਕੁਝ ਜਿਹਦੇ ਗੋਲੀ ਵਧੀ ਉਹਦਾ ਕੀ ਨਾ ਹੈਗਾ ਜੀ ਅੰਡਰਵਰਸਟੀ ਜੇਟ ਕਰ ਰਹੇ ਆ ਉਹਦੇ ਬਾਰੇ ਵੀ ਅਜੇ ਤੁਹਾਨੂੰ ਸਾਰਾ ਕੁਝ ਦੱਸ ਸਕਦਾ ਜਾਊਗਾ ਜੀ ਓ ਗੱਲ ਬਾਤ ਪਤਾ ਨਹੀਂ ਭਾਜੀ ਕੁਝ ਨਹੀਂ ਸੰਧ ਫੋਨ ਹੀ ਆਇਆ ਕਿ ਇਹਦੇ ਝਗੜਾ ਹੋਇਆ ਕੋਈ ਬਾਈਪਾਸ ਤੇ ਤਰਜੀਹ ਸ਼ਾਰਾ ਬਣਵਾ ਲੇ ਅਸੀਂ ਜਾ ਕੇ ਵੇਖਿਆ ਤੇ ਕੋਈ ਆਂਦੇ ਗੋਲੇ ਮਾਰ ਕੇ ਚਲੇ ਗਏ ਕੋਈ ਹੋੜੀ ਚੱਲੀ ਆ ਤੇ ਇੱਕ ਸ਼ਖਸ ਦੇ ਗੋੜੀ ਪੱਤੀ ਆ। ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਜੋ ਵੀ ਕਾਨੂੰਨ ਮਦਦ ਜਿਹੜਾ ਵੀ ਤੱਤ ਸਾਹਮਣੇ ਆਊਗਾ ਕਾਨੂੰਨ ਮਦਦ ਕਾਰਪੀ ਕਰ ਰਹੀ ਹੈ। ਸਾਨੂੰ ਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਇਹ ਤਾਂ ਕਬੱਡੀ ਖਿਡਾਰੀ ਇੱਕ ਮਹੀਨਾ ਪਹਿਲੇ ਦਾ ਵਿਆਹ ਕੀਤਾ ਸੀਗਾ ਇਕੱਲਾ-ਕੱਲਾ ਹੋਤੀਗਾ ਦਾ। ਬਾਕੀ ਇਨਵੈਸਟੀਗੇਟ ਕਰ ਰਹੇ ਹਾਂ ਇਨਵੈਸਟੀਗੇਟ ਤੋਂ ਬਾਅਦ ਸਾਡਾ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਸਰ ਬਾਅਦ ਚ ਪਾਈ ਹੈ ਬਲਸ ਦੀ ਜਿਹੜੀ ਬਾਡੀ ਆ ਗਈ ਉਹ ਖੇਤਾਂ ਚ ਪਈ ਜਾਂਦੇ ਬਾਈਪਾਸ ਤੇ ਗੋਲੀ ਚੱਲੀ ਆ ਪਰ ਇਹ ਖੇਤਾਂ ਦੇ ਵਿੱਚ ਕਿਲਾ ਡੇੜ ਕਿਲਾ ਕਿਉਂ ਚਲੇ ਗਿਆ ਜੇ ਬਾਈਪਾਸ ਤੇ ਗੋਲੀ ਚੱਲੀ ਹੋਵੇ ਉਥੇ ਦੀ ਡੈਡ ਬਾਡੀ ਚਾਹੀਦੀ ਉਥੇ ਨੂੰ ਕੋ ਖੂਨ ਡਰਨਾ ਚਾਹੀਦਾ ਹੈਗਾ ਇਹ ਰੋਡ ਤੇ ਕਿਲਾ ਹਰਾਂ ਖੇਤਾਂ ਦੇ ਵਿੱਚ ਪਈ ਹੈ ਦੀ ਬਾਡੀ ਜਾ ਕੇ ਜੋ ਆਈਡੈਂਟੀਫਾਈ ਕੀਤੀ ਸਰ ਜੀ ਤੁਹਾਡੀ ਮੈਨਾਂ ਜੀ ਕਪਟਨ ਮੀਤ ਜੀ ਅਜਨੇ ਬੱਚਾਵਾਦ ਨੂੰ ਮਿਲ ਲਗੀ ਤਾਂ ਇਹ ਨਾ ਇਹ ਨਾ ਗੁਰਪ੍ਰੀਤ ਸਿੰਘ ਉਹ ਸੁਖਵਿੰਦਰ ਸਿੰਘ ਹਾਂ ਜੀ ਕੀ ਕਰਵਾ ਤੋਈ ਹੈ ਗੱਲ ਬਾਤ ਪਤਾ ਨਹੀਂ ਭਾਜੀ ਕੁਝ ਨਹੀਂ ਸੰਦ ਫੋਨ ਹੀ ਆਇਆ ਕਿ ਠਗੜਾ ਹੋ ਗਿਆ ਬਾਈਪਾਸ ਤੇ ਤਾਂ ਇਸ਼ਾਰਾ ਬੰਨਵਾ ਲੇ ਅੰਝਾ ਕੇ ਵੇਖਿਆ ਤੇ ਕੋਈ ਅੰਦਰ ਗੋਲੀ ਮਾਰ ਕੇ ਚਲੇ ਗਿਆ ਇਹਨੂੰ ਗੋਲੀ ਮਾਰਦੀ ਹਾਂਜੀ ਜੀ ਕਿੱਥੇ ਲੱਗੀ ਗੋਲੀ ਪਤਾ ਕਿਸੇ ਗੋਲੀਆਂ ਵੇਖਣ ਦਾ ਪਤਾ ਨਹੀਂ ਲੱਗਦਾ ਕਿੱਥੇ ਲੱਗੀ ਹੈਗੀ ਇੱਕ ਦਾ ਵੀ ਛੋਟਾ ਜਿਹਾ ਪੇਟ ਤੇ ਕੋਈ ਜ਼ਿਆਦਾ ਜ਼ਖਮ ਪਤਾ ਨਹੀਂ ਲੱਗਦਾ ਜੀ ਕਿੱਥੇ ਲੱਗੀ ਗੋਲੀ ਅੱਜ ਦਿਨ ਮਤੇ ਪਹੁੰਚੀ ਮੌਕੇ ਤੇ ਬਾਹਰ ਚ ਪਾਉਂਦੀ ਹੈ ਬੋਲਸੇ ਦੀ ਜਿਹੜੀ ਬਾਡੀ ਆ ਗਈ ਉਹ ਖੇਤਾਂ ਚ ਪਈ ਹੈ ਪਰ ਬਾਈਪਾਸ ਤੇ ਗੋਲੀ ਚੱਲੀ ਹੈ ਪਰ ਇਹ ਖੇਤਾਂ ਦੇ ਵਿੱਚ ਕਿੱਲਾ ਡੇੜਾ ਕਿੱਲਾ ਕਿਉਂ ਚਲੇ ਗਿਆ ਜੇ ਬਾਈਪਾਸ ਤੇ ਗੋਲੀ ਚੱਲੀ ਹੋਵੇ ਉੱਥੇ ਹੀ ਡੱਟ ਰੋੜੀ ਚਾਹੀਦੀ ਉੱਥੇ ਨੂੰ ਕੋਈ ਖੂਨ ਡੋਲਣਾ ਚਾਹੀਦਾ ਹੈਗਾ ਇਹ ਰੋਡ ਤੇ ਇੱਕ ਕਿੱਲਾ ਹਰਾ ਖੇਤਾਂ ਦੇ ਵਿੱਚ ਪਈ ਹੈ ਜਿਹਦੀ ਬਾਡੀ ਜਾਗਦੇ ਹੈ ਇਡੈਂਟੀਫਾਈ ਕੀਤੀ ਹੈ ਕੀ ਕਰੂਗਾ ਸੰਦੀ ਦੇ ਪਰ ਕੋਈ ਨਹੀਂ ਬੱਸ ਹਾਂ ਤੇ ਕਹਿੰਗੇ ਇਹਦੇ ਕਬੱਡੀ ਖਾਰੇ ਇੱਕ ਮਹੀਨਾ ਪਹਿਲੇ ਦਾ ਵਿਆਹ ਕੀਤਾ ਸੀਗਾ ਕੱਲਾ ਕਲਾ ਹੋਤੇਗਾ ਦਾ ਗੋੜ ਮਾਰਾ ਆ ਵੱਡੀ ਟੱਕੜ ਆ ਰਹੀ ਹੈ ਹਾਂਜੀ ਇੱਕ ਵੱਡੀ ਖੇਡ ਦਾ ਹੋਇਆ ਜੀ ਮਿਆਂ ਵੈਂਚਰ ਚੁਦਾ ਵਾਹ ਦੇ ਨਾਮ ਕੀ ਮੰਗ ਕਰਦੇ ਮੰਗਦੇ ਉਹ ਕਰਦੇ ਆ ਕਿ ਜੋ ਵੀ ਦੋਸ਼ੀ ਆ ਉਹਨਾਂ ਦੇ ਸਖਤ ਕਾਰੋ ਜੀ ਨਹੀਂ ਜਾਈਏ ਆਇਆ ਤੇ ਗੋਲੀਆਂ ਪੰਸੀ ਕਰਦੇ ਦੇ ਲਾਗੇ ਤੇ ਇਨਫਾਰਮੇਸ਼ਨ ਰਿਸਿਪਟੀ ਦੇ ਲਾਗੇ ਕੋਈ ਗੋਲੀ ਚੱਲੀ ਆ ਤੇ ਇੱਕ ਸ਼ਖਸ ਦੇ ਗੋਲੀ ਬੱਤੀ ਆ ਉਹਦੀ ਇਨਵੈਸਟੀਗੇਟ ਕਰ ਰਹੇ ਆ ਜੋ ਵੀ ਕਾਨੂੰਨ ਮੁਤਾਬਿਕ ਜਿਹੜਾ ਵੀ ਤੱਤ ਸਾਹਮਣੇ ਆਊਗਾ ਕਾਨੂੰਨ ਮੁਤਾਬਿਕ ਕਾਰਵਾਈ ਕਰ ਰਹੇ ਸਰ ਜਿਹਨੂੰ ਗੋਲੀ ਲੱਗੀ ਉਹਦਾ ਕੀ ਹਾਲ ਹੋਣਾ ਹਜੇ ਫਿਲਹਾਲ ਉਹ ਉਹ ਉਹਦਾ ਇਹੀ ਆ ਕਿ ਉਹਦੀ ਸ਼ਾਇਦ ਡੈਥ ਹੋ ਗਈ ਤੇ ਬਾਕੀ ਇਨਵੈਸਟੀਗੇਟ ਕਰ ਰਹੇ ਆ ਇਨਵੈਸਟੀਗੇਟ ਤੋਂ ਬਾਅਦ ਸਾਡਾ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਦੱਸ ਸਰ ਕੌਣ ਹੈ ਜਿਹਹੀ ਗੋਲੀ ਮਾਰਨ ਵਾਲੇ ਤੇ ਕਿੰਨੇ ਗੋਲੀ ਮਾਰੀ ਇਸ ਦੇ ਬਾਰੇ ਅੰਡਰ ਇਨਵੈਸਟੀਗੇਟ ਹੈ ਸਾਰਾ ਕੁਝ ਜਿਹਦੇ ਗੋਲੀ ਵੇਜੀ ਉਹਦਾ ਕੀ ਨਾ ਹੈਗਾ ਜੀ ਇਨਵੈਸਟੀਗੇਟ ਕਰ ਰਹੇ ਆ ਉਹਦੇ ਬਾਰੇ ਵੀ ਹਜੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਊਗਾ ਜੀ ਜੀ